ਸੰਗਤ ਦੀ ਭਰੀ বাস ਟਰੱਕ ਨਾਲ ਟਕਰਾਈ ਵੱਡਾ ਨੁਕਸਾਨ ਹੋਣ ਤੋਂ ਟਲਿਆ ਬਟਾਲਾ ਨੇੜੇ ਪਿੰਡ ਮੱਲੂ ਦਵਾਰ ਵਿੱਚ বাস ਅਤੇ ਟਰੱਕ ਦੀ ਹੋਈ ਟੱਕਰ ਐਕਸੀਡੈਂਟ ਦੌਰਾਨ বাস ਵਿੱਚ ਸਵਾਰੀਆਂ ਨੂੰ ਮਾਮੋਲੀ ਰਗੜਾਂ ਲੱਗੀਆਂ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ ਔਰ ਨਾ ਹੀ ਕਿਸੇ ਨੂੰ ਕੋਈ ਗੰਭੀਰ ਸੱਟਾਂ ਲੱਗੀਆਂ ਜਾਣਕਾਰੀ ਅਨੁਸਾਰ ਬੱਸ ਦੇ ਵਿੱਚ ਸੰਗਤ ਕਿਸੇ ਧਾਰਮਿਕ ਸਥਾਨ ਤੇ ਜਾ ਰਹੀ ਸੀ ਜਿਸ ਦੌਰਾਨ ਬੱਸ ਅਤੇ ਟਰੱਕ ਦੀ ਟੱਕਰ ਹੋ ਗਈ ਟਰੱਕ ਡਰਾਈਵਰ ਅਤੇ ਹਾਈਵੇ ਪੈਟਰੋਲਿੰਗ ਕਰਨ ਵਾਲਿਆਂ ਨੇ ਦੱਸਿਆ ਕਿ ਬੱਸ ਵਾਲੇ ਦੀ ਗਲਤੀ ਹੈ ਬੱਸ ਵਾਲਾ ਰੋਂਗ ਸਾਈਡ ਆ ਰਿਹਾ ਸੀ ਜਿਸ ਕਰਕੇ ਉਸ ਦਾ ਸੰਤੁਲਨ ਵਿਗੜ ਗਿਆ ਅਤੇ ਦੋਨਾਂ ਦੀ ਟੱਕਰ ਹੋ ਗਈ ਬੱਸ ਪਲਟ ਗਈ ਜਿਸ ਦੌਰਾਨ ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਬੱਸ ਦੇ ਵਿਚ ਸਵਾਰੀਆਂ ਨੂੰ ਬਚਾ ਲਿਆ ਗਿਆ ਤੁਸੀਂ ਵੀ ਦੇਖੋ ਇਹ ਤਸਵੀਰਾਂ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਸਾਡਾ ਚੈਨਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਗੁਰਦਾਸਪੁਰ ਬਟਾਲਾ ਤੋਂ ਲਵਰੇ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਭਾਜੀ ਕੀ ਨਾਮ ਤੁਹਾਡਾ ਸੰਜੂਜੇ ਮੇਰਾ ਨਾਮ ਸਰ ਇਹਦਾ ਐਕਸੀਡੈਂਟ ਹੋਇਆ ਕੀ ਕਾਰਨ ਹੋਇਆ ਇੱਥੇ ਹਾਈਵੇ ਤੇ ਐਕਸੀਡੈਂਟ ਇਹਦਾ ਆ ਕਿ ਆਪਣਾ ਰੌਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਅਧਰੈ ਟ੍ਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਲੌਂਗ ਸਾਈਡ ਹੈਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾਰ ਹੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਨੇ ਇੱਕੋ ਸਾਈਡ ਤੋਂ ਦੋਨੇ ਆ ਰਹੇ ਜੀ ਬੱਸ ਜਿਹੜੀ ਹੈਗੀ ਉਹਦੇ ਸੰਗਤ ਦੀ ਕੀ ਵਿਆਸਰਾਂ ਦੀ ਤੇ ਉਹ ਬੱਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟ੍ਰੱਕ ਜਿਹੜਾ ਵਾ ਪਟ ਗਿਆ ਨੁਕਸਾਨ ਕਿੰਨੀ ਆਇਆ ਨਿਸ਼ਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿੱਪਰ ਵਾਲੇ ਤੇ ਮਾੜੀ-ਮੋਟੀ ਆਪਣਾ ਰਗਣ ਲੱਗੀ ਹੈ ਬਾਕੀ ਬਸਾਲੇ ਬਚਾਈ ਪਤਾ ਕੋਈ ਬਸ ਕਿੱਥੇ ਜਾ ਰਹੀ ਹੈ ਬਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਿੰਦੇ ਹੀ ਸੰਗਦੀ ਵਿੱਚ ਸੰਗਦਾ ਬਚਾਵਾ ਠੀਕ ਜੀ ਵੀਰ ਜੀ ਕਿਨ ਆਪਣਾ ਜਾਗਪ੍ਰੇਸ਼ਨ ਜਗਾ ਗਈ ਵੀਰ ਜੀ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਮੈਂ ਪਠਾਨਕੋਟ ਤੋਂ ਰੇਤਾ ਇਹ ਭਰ ਕੇ ਆਉਂਦੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਜੇ ਮੇਰੀ ਆਪਣੀ ਗੱਡੀ ਮੈਂ ਦਾਦੇ ਕਿ ਲੈ ਆਉਂਦਾ ਪਿੱਛੇ ਦੇ ਬਸ ਇੰਨੀ ਕੀ ਸਪੀਡ ਤੇ ਨਾ ਔਰ ਸਪੀਡ ਹੀ ਆਉਂਦੀ ਸੰਗਤ ਦੇ ਵਿੱਚ ਪਿਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਵੇ ਤੇ ਇਹਨੇ ਲਿਆ ਕੇ ਇਧਰ ਸਾਈਡ ਤੇ ਬਣੀ ਕਾਰ ਹੀ ਕਿ ਕੀ ਆਉਂਦਾ ਇਹ ਯਕਦਾਂ ਟਰਾਲ ਆਪਣੀ ਵਾਸ ਦੀ ਘਾਟ ਮਾਰੀ ਹੈ ਗੱਡੀ ਗੱਡੀ ਤੇ ਕੋ ਕੰਟਰੋਲ ਨਹੀਂ ਹੋਈ ਗਈ ਤੇ ਇਹਨੇ ਚਾਰਤੀ ਫੁੱਟਬਾਲ ਤੇ ਤੇ ਗੱਡੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਹੈ ਮੇਰੇ ਵਿੱਚ ਮਾਰਦਾ ਮਾਰਦਾ ਬਾਅਦ ਵਿੱਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ ਬਾਅਦ ਵਿੱਚ ਇਹਦੇ ਵਿੱਚ ਮਾਰਤੀ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਇਦਾਂ ਥੋੜੀਆਂ ਲੱਗ ਰਹਾ ਰੋੜਾ ਥੋੜੀਆਂ ਸਟਾਫਾਂ ਵਾਂਗ ਲੱਗੀਆਂ ਤੇ ਮੈਂ ਦੇ ਸੰਗਤਾਂ ਦੇ ਵਿੱਚ ਡਰਾਈਵਰ ਨੂੰ ਪੁੱਛਣ ਲਿਆ ਕਿ ਡਰਾਈਵਰ ਕਿੱਥੇ ਡਰਾਈਵਰ ਡਰਾਈਵਰ ਦੱਸਦਾ ਹੀ ਨਹੀਂ ਪਿਆ ਕੋਣ ਹੈ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਹੈ ਤੇ ਬੀਬੀਆਂ ਨੇ ਦੱਸਿਆ ਡਰਾਈਵਰ ਆਵਾ ਤੇ ਉਹਦੀ ਫਿਰ ਮੈਂ ਮੌਕੇ ਤੇ ਵੀਡੀਓ ਬਣਾਈ ਸੰਗਤ ਦੀ ਕਿ ਦੱਸੋ ਕਸੂਰ ਕਿਹਦਾ ਵਾ ਤੁਸੀਂ ਸਾਨੂੰ ਦੇ ਸਕਦੇ ਹੋ ਹਾਂਜੀ ਜ਼ਰੂਰ ਦਵਾਂਗੇ ਜੀ ਮੈਂ ਵੀਡੀਓ ਬਣਾਈ ਆ ਵੇਖੋ ਤੁਹਾਨੂੰ ਦਿਖਾ ਵੀ ਸਕਦੇ ਹਾਂ ਚਲੋ ਬਾਕੀ ਦਾ ਮੇਰੇ ਵੀਰੇ ਇਹਦੇ ਵਿੱਚ ਆਪਣਾ ਤੁਸੀਂ ਰੇਤਾ ਲੋੜੀ ਹਾਂਜੀ ਹਾਂਜੀ ਸਹੀ ਲੈ ਗਏ ਜੀ ਅੰਮ੍ਰਿਤਸਰ ਚਲੇ ਜੀ ਹਾਂਜੀ ਬਾਕੀ ਜਾਣ ਨਹੀਂ ਨਹੀਂ ਜਾਣ ਨਿਸ਼ਾਨੀ ਬਚਾਈ ਬਾਕੀ ਦਾ ਆਡਾ ਨੁਕਸਾਨ ਇਹਨੇ ਕਰਤਾ ਡਰਾਈਵਰ ਤੇ ਭੱਜ ਗਿਆ ਮੋਕੇ ਤੇ ਭੱਜ ਗਿਆ ਫਿਰ ਹਾਂਜੀ ਬੱਸ ਸਾਰਾ ਡਰਾਈਵਰ ਭੱਜ ਗਿਆ ਠੀਕ ਹੈ ਜੀ